ਹੱਥ ਧਰਾਉਂਦੇ ਨੇ ਜਦੋਂ ਇੰਜ ਹੋਣਗੇ ਤੇ ਵਿੱਚ ਦਰਾੜ ਪੈ ਗਈ। ਬਾਬਾ ਜੀ ਰਣਜੀਤ ਸਿੰਘ ਡੱਠੀਆਂ ਵਾਲਾ ਦੱਸਦੇ ਪਏ ਨੇ ਕਿ ਔਰਤ ਤੇ ਮਰਦ ਨੂੰ ਕਿਵੇਂ ਇੱਕ ਦੂਸਰੇ ਨਾਲ ਰਹਿਣਾ ਚਾਹੀਦਾ ਹੈ ਔਰ ਕੀ ਇੱਕ ਤਰੀਕਾ ਵਰਤਣਾ ਚਾਹੀਦਾ। ਖੈਰ ਪਹਿਲੇ ਤਾਂ ਆਪਾਂ ਵੇਖ ਲੈਨੇ ਆ ਵੀਡੀਓ ਫਿਰ ਕਰਨੇ ਆ ਗੁਫ਼ਤਗੂ। ਸਲਾਹ ਚੰਗੀ ਦਿੰਦੀਆਂ ਬੀਬੀਆਂ ਕਈ। ਕਈ ਬੰਦੇ ਆਪ ਤੇ ਉੱਜੜ-ਜੜ ਜਾਂਦੇ ਫੋਨ ਨੂੰ ਜੇ ਨਾ ਸਲਾਹਾਂ ਦੇ ਦੂਗੇ ਸਾਹਮਣੇ ਰੱਖਣ ਨਾ ਤੇ ਉਜਾੜ ਲੈਣ ਕਰ। ਸਾਸੀ ਤੇ ਇਦਾਂ ਦੀਆਂ ਵਿੱਚ ਉਹ ਕਹਿ ਕੂ ਕੇ ਸੱਟ ਜਾ ਕਰਕੇ ਬੰਦੇ ਨੂੰ ਚਲੋ ਆਪਣਾ ਅੱਜ ਕੱਲ ਗੱਲਾਂ ਤੇ ਚੱਲ ਰਹੀਆਂ ਬੀਬੀਆਂ ਮਗਰ ਲੱਗਦੇ ਇਦਾਂ ਇਦਾਂ ਹੁੰਦਾ ਹੀ ਐ ਅੱਜ ਕੱਲ ਮਜ਼ਾਕ ਹੀ ਬਣਿਆ ਪਿਆ ਪਰ ਬੀਬੀ ਚਲਾਈ ਫਿਰਦੀ ਆ ਉਹਦਾ ਬ੍ਰੇਨ ਕਈ ਵਾਰੀ ਉਹ ਗੱਲਾਂ ਸੋਚ ਜਾਂਦਾ ਜਿਹੜਾ ਬੰਦਾ ਨਹੀਂ ਸੋਚ ਸਕਦਾ ਇਹ ਬਾਹਰੋਂ ਆਉਂਦਾ ਐਂ ਕਰਤਾ ਐਂ ਕਰਤਾ ਫਿਰ ਹੌਲੀ ਹੌਲੀ ਬਾਅ ਕੇ ਸਮਝ ਆਉਂਦੀ ਵੀ ਐ ਕਿਵੇਂ ਆ ਵੀ ਤਾਂ ਸੋਚ ਲੈ ਇਧਰ ਨੂੰ ਵੀ ਤੇ ਸੋਚ ਫਿਰ ਦਿਮਾਗ ਕੰਮ ਕਰਦਾ ਵੀ ਹਾਂ ਗੱਲ ਤੇ ਆ ਵੀ ਸੱਚੀ ਐ ਕਈ ਸਲਾਹ ਨਾਲ ਚੱਲਦੇ ਐ ਇੱਕ ਤੇ ਇੱਕ 11 ਹੋ ਜਾਂਦੇ ਆ ਬੰਦੇ ਦਾ ਦਿਮਾਗ ਵੱਡਾ ਵੱਡਾ ਵੇਖਦਾ ਬੀਬੀ ਦਾ ਦਿਮਾਗ ਡੀਟੇਲ ਨਾਲ ਵੇਖਦਾ ਬੰਦੇ ਨੇ ਵੇਖਣਾ ਅੱਛਾ ਕੁੜਤਾ ਪਜਾਮਾ ਪਾਇਆ ਬੀਬੀਆਂ ਨੇ ਬਰੀਕੀ ਨਾਲ ਬੰ ਬੀਬੀ ਦਾ ਦਿਮਾਗ ਕੰਮ ਕਰੇਗਾ ਬੂਟੀ ਕਿਹੜੀ ਸੀ ਗੋਟਾ ਕਿਹੜਾ ਸੀ ਸੁੱਚੂ ਜੁੱਤੀ ਕਿੱਦਾਂ ਦੀ ਸੀ ਉਹਨੇ ਚੁੰਨੀ ਦੇ ਉੱਤੇ ਲੇਸ ਕਿੱਦਾਂ ਦੀ ਲਾਈ ਸੀ ਬੀਬੀਆਂ ਡੀਟੇਲ 'ਚ ਸੋਚਦੀਆਂ ਬੰਦਾ ਮੋਟਾ ਮੋਟਾ ਸੋਚਦਾ ਬੰਦਾ ਸਿੱਧਾ ਸੋਚਦਾ ਬਾ ਵੱਡਾ ਵੱਡਾ ਦਿਸਦਾ ਇਹਨੂੰ ਡੀਟੇਲ ਨਹੀਂ ਦਿਸਦੀ ਨਿੱਕੀ ਨਿੱਕੀ ਚੀਜ਼ ਨਹੀਂ ਦੇਖਦੀ ਤਾਂ ਹੀ ਬੀਬੀਆਂ ਕਹਿੰਦੇ ਸੂਈ ਨਾਲ ਘਰ ਬਣਾ ਦਿੰਦੀਆਂ ਬੰਦਾ ਕਈ ਨਾਲ ਵੀ ਨਹੀਂ ਬਣਾ ਸਕਦਾ ਉਹ ਸੂਈ ਨਾਲ ਵੀ ਬਣਾ ਦੇਣੀ ਹੈ ਕਿਉਂਕਿ ਤਾਂ ਹੀ ਉਹ ਵੇਖਿਆ ਨਾ ਜਦੋਂ ਸਬਜ਼ੀਆਂ ਬਣਾਉਣੀਆਂ ਡੀਟੇਲ ਦਾ ਕੰਮ ਹੈ ਇਨਾ ਇਨਾ ਜੀਰਾ ਪਉਏ ਨਾ ਪਉਏ ਨਾ ਪਉ ਫਿਰ ਕਿਵੇਂ ਡੱਬੀਆਂ ਨਿਕੀਆਂ ਨਿਕੀਆਂ ਸਾਹਮ ਕੇ ਰਸੋਈ ਦੇ ਵਿੱਚ ਇਹਦੇ ਚ ਸੌਂਫ ਪਈਏ ਇਹਦੇ ਤੇ ਲੱਚੀਆਂ ਪਈਏ ਇਹਦੇ ਆ ਪਈਏ ਇਹਦੇ ਇਹ ਡੀਟੇਲ ਵਿੱਚ ਬ੍ਰੇਨ ਬੀਬੀ ਦਾ ਕੰਮ ਕਰਦਾ ਬੰਦੇ ਦਾ ਦਿਮਾਗ ਮੋਟਾ ਮੋਟਾ ਹੁੰਦਾ ਸਿੱਧਾ ਸਿੱਧਾ ਵੀ ਮੈਂ ਤੈਨੂੰ ਆ ਲਿਆ ਕੇ ਦੇਤਾ ਆ ਚੱਕਰ ਸੋਈ ਚ ਪਾ ਅਲਫਾਫੇ ਚ ਪਾ ਤਾਂ ਬਾਕੀ ਤੂੰ ਆਪੇ ਕਰ ਲੈ ਆਪਾਂ ਬੰਦਾ ਸਿੱਧਾ ਸਿੱਧਾ ਸੋਚਦਾ ਬੀਬੀ ਥੋੜੀ ਜੀ ਡੀਟੇਲ ਨਾਲ ਗੱਲਾਂ ਸੋਚਦੀ ਹਰ ਗੱਲ ਦੀ ਬਰੀਕੀ ਚ ਜਾਂਦੀ ਹੈ ਨਿੱਕੀ ਨਿੱਕੀ ਗੱਲ ਦੇ ਵਿੱਚ ਉਹਨੇ ਖੁਬਣਾ ਤੇ ਇੱਥੇ ਵੱਖਰੇ ਵੱਖਰੇ ਦਿਮਾਗ ਨੇ ਤੇ ਜੇ ਬੰਦਾ ਤੇ ਬੀਬੀ ਦਾ ਦੋਨਾਂ ਦਾ ਦਿਮਾਗ ਰਲ ਕੇ ਕੰਮ ਕਰੇ ਫਿਰ ਇੱਕ ਤੇ ਇੱਕ 11 ਬਣ ਜਾਂਦਾ ਜੇ ਦੋਵੇਂ ਸਲਾਹ ਨਾਲ ਚੱਲਣ ਕੁਛ ਉਹਦੀਆਂ ਮੰਨੇ ਕੁਛ ਉਹਦੀਆਂ ਮੰਨੇ ਪਰ ਅੱਜ ਕੱਲ ਅਸੀਂ ਮੰਨਣਾ ਨਹੀਂ ਚਾਹੁੰਦੇ ਇੱਕ ਦੂਜੇ ਨੂੰ ਬਦਲਣਾ ਚਾਉਂਦੇ ਆ ਇਹ ਮੇਰੇ ਮੁਤਾਬਕ ਬਦਲੇ ਉਹ ਕਹਿੰਦੇ ਮੇਰੇ ਮੁਤਾਬਕ ਬਦਲੇ ਬਦਲਣ ਦੇ ਚੱਕਰ ਦੇ ਵਿੱਚ ਹੀ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ ਤੇ ਅੱਜ ਕੱਲ ਤੇ ਹਾਲਾਤ ਸੱਚੀ ਮੈਂ ਕੱਲ ਬੈਠਾ ਮੈਂ ਕੱਲ 15 ਬੰਦਿਆਂ ਨੂੰ ਮਿਲਿਆ ਜਿਨ੍ਹਾਂ ਨੇ ਮੈਨੂੰ ਦੱਸਿਆ ਮੇਰੇ ਘਰ ਵਾਲੀ ਦੀ ਪ੍ਰੋਬਲਮ ਚੱਲ ਰਹੀ ਦੂਜਾ ਆਇਆ ਘਰ ਵਾਲੀ ਦੀ ਪ੍ਰੋਬਲਮ ਤੀਜਾ ਆਇਆ ਘਰ ਵਾਲੀ ਦੀ ਪ੍ਰੋਬਲਮ ਚੌਥਾ ਆਇਆ ਘਰ ਵਾਲੀ ਦੀ ਪ੍ਰੋਬਲਮ ਪੰਜਵਾਂ ਆਇਆ ਘਰ ਵਾਲੀ ਦੀ ਪ੍ਰੋਬਲਮ ਛੇਵਾਂ ਆਇਆ ਘਰ ਵਾਲੀ ਦੀ ਪ੍ਰੋਬਲਮ ਦੋ ਬੰਦੇ ਜਿਹੜੇ ਮੇਰੇ ਨਾਲ ਖੜੇ ਸੀ ਕਹਿੰਦੇ ਵੀ ਆਹ ਰਹਿਣ ਹੀ ਨਾ ਦਈਏ ਕਹਿੰਦਾ ਘਰ ਵਾਲੀਆਂ ਦੀਆਂ ਇੰਨੀਆਂ ਪ੍ਰੋਬਲਮਾਂ ਚੱਲ ਰਹੀਆਂ ਨੇ ਐਨਾ ਕੋਤਕਲੇਸ਼ ਚੱਲ ਰਿਹਾ ਸਾਰੇ ਪਾਸੇ ਜਿਹੜਾ ਆ ਰਿਹਾ ਮੇਰੇ ਘਰ ਵਾਲੀ ਛੱਡ ਗਈ ਚੱਲ ਗਈ ਘਰ ਵਾਲੀ ਦੀ ਬਣਦੀ ਨਹੀਂ ਮੇਰੀ ਮਾਂ ਨਾਲ ਨਹੀਂ ਬਣਦੀ ਮੇਰੇ ਘਰ ਨਹੀਂ ਬਣਦੀ ਐਂ ਜੱਲਿਆ ਕੱਲ ਹੈਰਾਨ ਹੋ ਗਿਆ ਮੈਂ ਲੰਮਾ ਟਾਈਮ ਇਦਾਂ ਹੀ ਜੱਲਿਆ ਬੀਬੀਆਂ ਵੀ ਨੇ ਬੰਦੇ ਵੀ ਨੇ ਮਤਲਬ ਘਰ ਵਾਲੀਆਂ ਦੇ ਕਸੂਰ ਨਹੀਂ ਆਪਾਂ ਕਹਿ ਸਕਦੇ ਘਰਾਂ ਵਾਲੇ ਵੀ ਕਿਹੜਾ ਕੱਟ ਨਹੀਂ ਫੋਨਾਂ ਤੇ ਲੱਗੇ ਰਹਿਣਾ ਸਾਰਾ ਦਿਨ ਉਹਦੀ ਗੱਲ ਨਹੀਂ ਸੁਣਨੀ ਬੰਦਾ ਦੁੱਖ ਸੁੱਖ ਦੁਖੀ ਹੁੰਦਾ ਨਾ ਜਦੋਂ ਬੰਦਾ ਚੁੱਪ ਕਰ ਜਾਂਦਾ ਬੰਦਾ ਬੋਲਦਾ ਨਹੀਂ ਬੰਦਾ ਆਪਣੇ ਆਪ ਨੂੰ ਰਿਲੈਕਸ ਕਰਦਾ ਚੁੱਪ ਕਰਕੇ ਮਸਲਾ ਹੱਲ ਕਰਦਾ ਚੁੱਪ ਕਰਕੇ ਬੀਬੀ ਜਦਨ ਪਰੇਸ਼ਾਨ ਹੁੰਦੀ ਬੀਬੀ ਬੋਲਣ ਲੱਗ ਜਾਂਦੀ ਹੈ ਬੀਬੀ ਨੂੰ ਹੁੰਦਾ ਮੈਨੂੰ ਕੋਈ ਸੁਣੇ ਧਿਆਨ ਨਾਲ ਗੱਲ ਸੁਣੋ ਬੀਬੀ ਆਪਣੀਆਂ ਸੁਣਾ ਕੇ ਰਿਲੈਕਸ ਹੁੰਦੀ ਹੈ ਤੇ ਬੰਦਾ ਚੁੱਪ ਹੋ ਕੇ ਰਿਲੈਕਸ ਹੁੰਦਾ ਬਿਲਕੁਲ ਵੱਖਰਾ ਸੁਭਾਅ ਹੈ ਬੰਦੇ ਦਾ ਤੇ ਬੀਬੀ ਦਾ ਬੰਦਾ ਚੁੱਪ ਹੋ ਜਾਂਦਾ ਹੈ ਬੀਬੀ ਬੋਲਣਾ ਸ਼ੁਰੂ ਕਰ ਦਿੰਦੀ ਹੈ ਤੇ ਚਾਹੀਦਾ ਇਹ ਹੈ ਕਿ ਜੇ ਬੀਬੀ ਪਰੇਸ਼ਾਨ ਆ ਉਹਨੂੰ ਗੱਲ ਕਰਨ ਦਿਓ ਉਹਨੂੰ ਬੋਲਣ ਦਿਓ ਉਹਦੀ ਸੁਣੋ ਬਹਿ ਕੇ ਲੈ ਬਹਿ ਮੇਰੇ ਕੋਲ ਸਾਰਾ ਕੰਮ ਛੱਡ ਦੇ ਫੋਨ ਪਰੇ ਰੱਖ ਦੇ ਉਹਦੀ ਗੱਲ ਸੁਣ ਬੋਲ ਉਹ ਆਧਾ ਘੰਟਾ ਘੰਟਾ ਬੋਲੇਗੀ ਉਹਦਾ ਮਾਈਂਡ ਰਿਲੈਕਸ ਹੋ ਜਾਏਗਾ ਉਹਦੀ ਸੁਣ ਜ਼ਿਆਦਾਤਰ ਜਿੰਨੀਆਂ ਬੀਬੀਆਂ ਨੇ ਉਹਨਾਂ ਦੀ ਪ੍ਰੋਬਲਮ ਇਹ ਹੈ ਘਰ ਵਾਲਾ ਮੇਰੀ ਗੱਲ ਸੁਣਦਾ ਨਹੀਂ ਤੂੰ ਕੱਲਾ ਹੀ ਸੁਣਦਾ ਹੁੰਦਾ ਨਾ ਸਾਰੇ ਮੇਰੇ ਤੋਂ ਵਿਰੁੱਧ ਹੋ ਜਾਂਦੇ ਮੈਨੂੰ ਕਿਸੇ ਦੀ ਪਰਵਾਹ ਨਹੀਂ ਸੀ ਤੂੰ ਬਹਿ ਕੇ ਮੇਰੀ ਗੱਲ ਨਹੀਂ ਸੁਣਦਾ ਮੈਂ ਤੇਰੇ ਨਾਲ ਗੱਲ ਕਰਨੀ ਹੁੰਦੀ ਤੂੰ ਫੋਨ ਕੱਢ ਕੇ ਬਹਿ ਜਾਂਦਾ ਮੈਂ ਤੇਰੇ ਨਾਲ ਗੱਲ ਕਰਨੀ ਹੁੰਦੀ ਉਹਦੀ ਤੂੰ ਟੀਵੀ ਲਾ ਲੈਣਾ ਮੈਂ ਤੇਰੇ ਨਾਲ ਗੱਲ ਕਰਨੀ ਹੁੰਦੀ ਹੈ ਹੁਣ ਆ ਬੰਦਾ ਪਤਾ ਕੀ ਸੋਚਦਾ ਹੈ ਵੀ ਇਹ ਤੇਰੀਆਂ ਨਿੱਕੀਆਂ ਨਿੱਕੀਆਂ ਕਿਚ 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 ਕੀ ਸੁਣਾ ਮੈਂ ਨਹੀਂ ਸੁਣ ਸਕਦਾ ਬੰਦਾ ਐ ਮੋਟਾ ਮੋਟਾ ਸੋਚਦਾ ਪਰ ਭਾਈ ਬਹੁਤੇ ਖਲਾਰੇ ਖਲੂਰੇ ਰਹਿਣਦੇ ਨਹੀਂ ਤੇ ਕਿਸੇ ਬਾਬੇ ਨੇ ਸੋਨ ਲੱਗ ਜਾਣੀਆਂ ਉਹਦੀਆਂ ਗੱਲਾਂ ਤੇ ਨਹੀਂ ਤੇ ਕਿਸੇ ਨਾ ਕਿਸੇ ਹੋਰ ਨੇ ਸੁਣਨ ਲੱਗ ਜਾਣੀਆਂ ਆ ਸਿਰ ਬਥੇਰੇ ਕਮਾਉਂਦੇ ਫਿਰਦੇ ਅੱਜ ਕੱਲ ਬੰਦੇ ਉਹਨੇ ਜਾ ਪੈਣਾ ਕਿਸੇ ਕੋਲ ਉਹਨੇ ਸੁਣਨ ਲੱਗ ਜਾਣਾ ਆ ਫੋਨਾਂ ਦੇ ਉੱਤੇ ਕਿਸੇ ਵਟਸਐਪ ਵਾਲੇ ਨੇ ਉਹਨੂੰ ਮੋਢਾ ਦੇ ਦਿੱਤਾ ਵੀ ਹਾਂਜੀ ਸੁਣਾਓ ਜੀ ਸੁਣਾਓ ਜੀ ਸੁਣਾਓ ਜੀ ਉਹਨੇ ਹਾਂਜੀ ਹਾਂਜੀ ਕਰਕੇ ਗੱਲ ਸੁਣਨ ਲੱਗ ਜਾਣਾ ਉਹਨੂੰ ਫਿਰ ਤੂੰ ਨਹੀਂ ਚੰਗਾ ਲੱਗਣਾ ਤੂੰ ਗੱਲ ਨਹੀਂ ਸੁਣਦਾ ਉਹਦੀ ਉਹਦੀ ਜਿਹੜਾ ਗੱਲ ਸੁਣਦਾ ਉਹਨੂੰ ਉਹ ਚੰਗਾ ਲੱਗਣ ਲੱਗ ਜਾਂਦਾ ਭਾਵੇਂ ਉਹ ਔਖਾ ਤੇ ਭਾਵੇਂ ਉਹ ਸੌਖਾ ਅੱਧਾ ਘੰਟਾ ਟੇਬਲ ਟੀ ਟਾਕ ਕਰਿਆ ਕਰੋ ਚਾਹ ਇਕੱਠੇ ਬਹਿ ਕੇ ਪੀਓ ਤੇ ਗੱਲ ਕਰੋ ਵੀ ਹਾਂ ਭਾਈ ਠੀਕ ਹੈ ਘਰ ਦਾ ਮਾਹੌਲ ਠੀਕ ਹੈ ਕੋਈ ਦੁੱਖ ਸੁੱਖ ਹੈ ਕੱਢ ਲੈ ਬੋਕ ਕਰਨ ਜਾਓ ਉਹਨੂੰ ਕੋ ਗੱਲ ਕਰ ਬਹਿ ਕੇ ਗੱਲ ਕਰੋ ਆਪਣਾ ਦੁੱਖ ਸੁੱਖ ਫੋਲਿਆ ਕਰੋ ਤੇ ਜਦੋਂ ਬੰਦਾ ਅਪਸੈਟ ਹੋਵੇ ਬੀਬੀ ਇਹ ਨਾ ਉਹਨੂੰ ਤੰਗ ਕਰੇ ਵੀ ਹੁਣ ਆ ਕਰੋ ਜੀ ਆ ਕਰੋ ਜੀ ਆ ਕਰੋ ਉਹਨੂੰ ਪਤਾ ਲੱਗ ਜਾਣਾ ਚਾਹੀਦਾ ਵੀ ਇਹ ਪਰੇਸ਼ਾਨੀ ਚ ਜਲ ਰਿਹਾ ਹੈ ਤੇ ਹੁਣ ਇਹਨੂੰ 2-3 ਦਿਨ ਬੁਲਾਉਣਾ ਨਹੀਂ ਉਹ ਕਵੇ ਕੋਈ ਨਹੀਂ ਜੀ ਆਟਾ ਵੀ ਮੈਂ ਆਪੇ ਕਰਨ ਨੂੰ ਫਿਕਰ ਨਾ ਕਰੋ ਤੁਸੀਂ ਰਿਲੈਕਸ ਰਹੋ ਉਹਨੂੰ ਤੰਗ ਨਾ ਕਰੇ ਹੁਣ ਉਹ ਸੋਚਣ ਤੇ ਲੱਗਿਆ ਹੋਇਆ ਚੁੱਪ ਰਹਿਣ ਦਵੇ ਉਹਨੂੰ ਉਹਨੂੰ ਛੇੜੇ ਨਾ ਉਹ ਬੰਦੇ ਨੂੰ ਸਮਝੇ ਉਹ ਬੀਬੀ ਨੂੰ ਸਮਝੇ ਇੱਕ ਦੂਜੇ ਨੂੰ ਸਮਝਣਾ ਪੈਣਾ ਤੁਹਾਨੂੰ ਆਹ ਜ਼ਿੰਦਗੀ ਚੱਲਣੀ ਹੈ ਬਦਲ ਕੇ ਨਹੀਂ ਜ਼ਿੰਦਗੀ ਚੱਲਦੀ ਟਰੈਕਟਰ ਨੂੰ ਕਮੇ ਵੀ ਮੈਂ ਇਹਨੂੰ ਫੋਰਚੂਨਰ ਬਣਾ ਕੇ ਭਜਾਉਣਾ ਹੈ ਉਹਨੇ ਭਜਣਾ ਨਹੀਂ ਤੈਨੂੰ ਟਰੈਕਟਰ ਨੂੰ ਸਮਝਣਾ ਪੈਣਾ ਵੀ ਇਹ ਵਿਚਾਰਾ ਤੀਕ ਤੇ ਹੀ ਜਾਊ ਇਹ ਐ ਚੱਲਦਾ ਹੈ ਇਹ ਖੇਤਾਂ ਵਾਲਾ ਤੇ ਫੋਰਚੂਨਰ ਨੂੰ ਟਰੈਕਟਰ ਨਾ ਬਣਾਈ ਉਹਨੂੰ ਵੀ ਸਮਝ ਕੰਪੈਨ ਨੂੰ ਸਮਝਣਾ ਪੈਣਾ ਤੈਨੂੰ ਕੰਬਾਈਨ ਕਿਵੇਂ ਚੱਲਦੀ ਹੈ ਮੋਟਰਸਾਈਕਲ ਕਿਵੇਂ ਚੱਲਦਾ ਹੈ ਚੀਜ਼ ਨੂੰ ਸਮਝੀਦਾ ਹੈ ਇਸੇ ਤਰ੍ਹਾਂ ਔਰਤ ਨੂੰ ਸਮਝ ਬੰਦਾ ਔਰਤ ਬੰਦੇ ਨੂੰ ਸਮਝੇ ਬਦਲੇ ਨਾ ਇੱਕ ਦੂਜੇ ਨੂੰ ਬਦਲੋ ਨਾ ਸਾਡੀ ਜਿਹਦਾ ਮੈਂ ਤੈਨੂੰ ਬਦਲਣਾ ਬਦਲਣ ਦੇ ਚੱਕਰ ਵਿੱਚ ਪਏ ਹੋਏ ਹਾਂ ਇਸੇ ਕਰਕੇ ਅੱਜ ਕੱਲ੍ਹ ਦੀਆਂ ਪਰੇਸ਼ਾਨੀਆਂ ਵੱਧ ਰਹੀਆਂ ਨੇ ਇੰਨੇ ਕ ਬੰਦਿਆਂ ਨੂੰ ਮੈਂ ਤੰਗ ਵੇਖਦਾ ਅੱਜ ਕੱਲ੍ਹ ਉਹ ਇੱਕ ਸੰਤਾਂ ਕੋਲ ਗਿਆ ਕਹਿੰਦਾ ਸੰਤ ਜੀ ਮੈਂ ਤੁਹਾਨੂੰ ਗੱਲ ਦੱਸਾਂ ਇੱਕ ਉਹ ਕਹਿੰਦੇ ਦੱਸੋ ਗੁਰਮਖੋ ਕਹਿੰਦੇ ਜਿੰਨੇ ਵਿਆਹੇ ਬੰਦੇ ਨੇ ਨਾ ਰਿਸਰਚ ਹੋਈ ਐ ਇਹ ਖੋਜ ਹੋਈ ਐ ਵੀ ਜਿਹੜੇ ਬੰਦੇ ਕੁਆਰੇ ਨੇ ਘਟ ਜਿਉਂਦੇ ਨੇ ਜਿਹੜੇ ਵਿਆਹੇ ਹੁੰਦੇ ਨੇ ਲੰਮੀ ਉਮਰ ਭੋਗਦੇ ਨੇ ਵਿਆਹ ਹੋਣ ਕਰਕੇ ਲੰਮੀ ਉਮਰ ਭੋਗਦੇ ਨੇ ਉਹ ਸੰਤ ਵਿਆਹੇ ਨਹੀਂ ਸੀ ਕਹਿੰਦੇ ਕੱਚੇ ਚ ਲਾ ਗਿਆ ਬੰਦਾ ਜਿਵੇਂ ਇਹ ਕੱਚੇ ਚ ਲਾ ਗਿਆ ਮੇਰੇ ਮੂੰਹ ਤੇ ਬੇਇੱਜ਼ਤੀ ਕਰ ਗਿਆ ਮੇਰੀ ਫੇਰ ਉਹ ਕਹਿੰਦਾ ਵੀ ਜਿਹੜੇ ਵਿਆਹੇ ਹੁੰਦੇ ਨੇ ਪਾਗਲ ਵੀ ਨਹੀਂ ਹੁੰਦੇ ਇਹ ਪਾਗਲ ਨਹੀਂ ਹੁੰਦੇ ਇਹਨਾਂ ਨੂੰ ਕੋਈ ਦੁੱਖ ਸੁੱਖ ਪੁੱਛਣ ਵਾਲਾ ਹੁੰਦਾ ਇਹਨਾਂ ਦੀ ਲਾਈਫ ਵਧੀਆ ਚੱਲਦੀ ਹੈ ਤਾਂ ਕਰਕੇ ਵਿਆਹਾ ਬੰਦਾ ਪਾਗਲ ਵੀ ਨਹੀਂ ਹੁੰਦਾ ਛੜਾ ਬੰਦਾ ਛੇਤੀ ਪਾਗਲ ਹੋ ਜਾਂਦਾ ਉਹ ਕਹਿੰਦਾ ਜਮਾ ਹੀ ਕੱਚੇ ਚ ਲਾ ਗਿਆ ਇਹ ਪਾਗਲ ਵੀ ਕਰ ਗਿਆ ਇਹ ਵੀ ਕਹਿ ਗਿਆ ਵੀ ਛੇਤੀ ਮਰ ਜਾਂਦੇ ਨੇ ਉਹ ਕਹਿੰਦਾ ਗੁਰ ਉਹ ਕਿਹੜਾ ਘਟ ਸੀ ਬਾਬਾ ਵੀ ਬਾਬਾ ਸੀ ਫਿਰ ਅਕੋ ਉਹਨੇ ਵੀ ਦੁਨੀਆ ਵੇਖੀ ਸੀ ਕਹਿੰਦੇ ਗੱਲ ਸੁਣ ਕਹਿੰਦੇ ਹਾਂ ਕਹਿੰਦੇ ਪਾਗਲ ਹੋਣ ਨੂੰ ਟਾਈਮ ਤੇ ਚਾਹੀਦਾ ਹੈ ਕਹਿੰਦੇ ਹਾਂ ਕਹਿੰਦੇ ਬੰਦੇ ਕੋਲ ਟਾਈਮ ਹੀ ਨਹੀਂ ਪੱਜਦਾ ਪਾਗਲ ਹੋਣ ਦਾ ਇੰਨਾ ਬਿਜੀ ਕਰ ਦਿੰਦੀਆਂ ਨੇ ਫਿਰ ਮਰਨ ਲਈ ਵੀ ਟਾਈਮ ਚਾਹੀਦਾ ਕਹਿੰਦੇ ਕਹਿੰਦੇ ਇਹ ਤਾਂ ਇਨਾਂ ਨੂੰ ਤਾਂ ਇੰਨੇ ਕੰਮ ਰਹਿੰਦੇ ਨੇ ਇਨਾਂ ਨੂੰ ਕੋ ਮਰਨ ਦਾ ਟਾਈਮ ਨਹੀਂ ਰਹਿੰਦਾ ਜਿਉਣਾ ਹੀ ਐ ਫਿਰ ਜਦੋਂ ਹੁਣ ਉਹਨਾਂ ਨੇ ਕਹਿਣਾ ਆਹ ਕਰਨਾ ਐਂ ਕਰਨਾ ਐਂ ਕਰਨਾ ਸਿਰ ਖੁਰਕਣ ਦਾ ਵੇਲ ਨਹੀਂ ਇਹਨਾਂ ਕੋਲ ਮਰਨ ਦਾ ਕਿੱਥੇ ਟਾਈਮ ਰਹਿਣਾ ਹੈ ਇਹ ਐਨੇ బిਜੀ ਰੱਖਤੀਆਂ ਇਹਨਾਂ ਨੂੰ ਹਰ ਵੇਲੇ ਇਹਨਾਂ ਕੋਲੇ ਪਾਗਲ ਹੋਣ ਦਾ ਟਾਈਮ ਹੀ ਨਹੀਂ ਇਹ బిਜੀ ਐਨੇ ਰਹਿੰਦੇ ਐ ਆਹ ਕਰ ਲੋ ਐਂ ਕਰ ਲੋ ਆਹ ਕਰ ਲੋ ਆਹ ਪੁਰਾਣੇ ਜਿਹੜੇ ਤੁਸੀਂ ਬੈਠੇ ਆਂ ਪੁਰਾਣਿਆਂ ਦਾ ਫਰਕ ਐ ਅੱਜ ਕੱਲ੍ਹ ਵਾਲੇ ਤੇ ਇਹ ਸਾਡੀ ਪਹਿਲੀ ਮਿਲਣੀ ਵਾਲੀ ਐਨਿਵਰਸਰੀ ਆਗੀ ਇਹ ਸਾਡੀ ਰਿੰਗ ਸਰਾ ਮਣੀ ਵਾਲੀ ਐਨੀਵਰਸਰੀ ਆ ਗਈ ਆ ਸਾਡੀ ਫਸਟ ਮੀਟਿੰਗ ਸੀ ਆ ਸੀ ਵਿਆਹਲੇ ਦਿਨ ਅਸੀਂ ਇਹਦੀ ਐਨੀਵਰਸਰੀ ਨਹੀਂ ਕੀਤੀ ਫਿਰ ਮਤਲਬ ਐਨੇ ਰੋਸੇ ਨੇ ਸ਼ਰਤਾਂ ਹੀ ਬਹੁਤ ਨੇ ਫਿਰ ਡੇਟ ਆਫ ਬਰਥ ਕਿਵੇਂ ਭੁੱਲ ਗਿਆ ਤੂੰ ਮੇਰਾ ਜਨਮ ਦਿਨ ਕਿਵੇਂ ਭੁੱਲ ਗਿਆ ਤੂੰ ਆ ਕਿਵੇਂ ਇਹ ਪੁਰਾਣਿਆਂ ਦਾ ਚੱਲੀ-ਜੁੱਲੀ ਜਾਂਦਾ ਸੀ ਪਰ ਅੱਜ ਕੱਲ ਤੇ ਸ਼ਰਤਾਂ ਹੀ ਬਹੁਤ ਜ਼ਿਆਦਾ ਨੇ ਲਾਈਫ ਨੂੰ ਅਸੀਂ ਇਦਾਂ ਬਣਾ ਲਿਆ ਆਪਣੇ ਨੂੰ ਪਰ ਨਾ ਵੇਖਿਓ ਸੁਣੋ ਇੱਕ ਹੋਰ ਗੱਲ ਸੁਣੋ ਤੁਹਾਡਾ ਪਤੀ ਪਤਨੀ ਦਾ ਹੋਵੇ ਪਿਆਰ ਤੇ ਹੋਵੇ ਡੂੰਗੇ ਸੋਚ ਹੋਵੇ ਇੱਕ ਮੇਰਾ ਤਜਰ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਤਜਰਬਾ ਤੁਸੀਂ ਕਰਕੇ ਵੇਖਣਾ ਸਵੇਰੇ ਉੱਠਿਓ ਚਾਹ ਪੀਓ ਤੇ ਗੱਲ ਕਰਿਓ ਆਉਣ ਵਾਲੇ ਸਮੇਂ 'ਚ ਐ ਕਰਨਾ ਐ ਕਰਨਾ ਐ ਕਰਨਾ ਲਾਈਫ ਪਾਰਟਨਰ ਨਾਲ ਗੱਲ ਕਰੀ ਤੂੰ ਦਿਨ ਵੇਖੀ ਤੇਰਾ ਸਾਰਾ ਦਿਨ ਕਿੱਦਾਂ ਦਾ ਲੰਘਦਾ એનર્ਜੀ ਨਾਲ ਭਰਿਆ ਉਹ ਸਪੋਰਟ ਕਰਨ ਵਾਲੀ ਏ ਤੇਰੀ ਉਹ ਵੀ ਤੇਰੇ ਨਾਲ ਖੜੀ ਏ ਤੂੰ ਇਕੱਠੇ ਹੋ ਤੁਸੀਂ ਗੱਲ ਕਰੋ ਥੋੜੀ ਚੱਜ ਦੀ ਸਵੇਰੇ ਉੱਠ ਕੇ ਵਧੀਆ ਗੱਲ ਤੋਂ ਸ਼ੁਰੂਆਤ ਕਰੋ ਦੋਵੇਂ ਜਣੇ ਡਿਸਕਸ਼ਨ ਕਰੋ ਸਾਰਾ ਦਿਨ એનર્ਜੀ ਨਾਲ ਭਰਿਆ ਲੰਗੇਗਾ ਬਿਟ ਸਿਆਪਾ ਸਵੇਰੇ ਹੀ ਪਾ ਲਿਆ ਸਾਰਾ ਦਿਨ ਸੱਤਿਆਨਾਸ਼ ਹੋ ਜਾਂਦਾ ਬੜੀ ਵੱਡੀ ਗੱਲ ਹੁੰਦੀ ਏ ਲਾਈਫ ਪਾਰਟਨਰ ਅਰਧ ਸ਼ਰੀਰੀ ਕਹਿੰਦੇ ਇਹਨੂੰ ਭਾਰਤੀ ਸਭਿਆਤਾ ਵਿੱਚ ਅਰਧ ਸ਼ਰੀਰੀ ਗੱਲ ਛੋਟੀ ਨਹੀਂ ਸੀ ਪਰ ਅੱਜ ਕੱਲ ਤੇ ਹੋਰ ਹੀ ਕੁਝ ਬਣਾ ਲਿਆ ਸੀ ਦਬਾਓ ਇੱਕ ਦੂਜੇ ਨੂੰ ਦਬਾਓ ਪਹਿਲਾਂ ਹੀ ਸਿਖਾਇਆ ਜਾਂਦਾ ਤੂੰ ਪਹਿਲਾਂ ਹੀ ਦਬਾ ਲਈ ਨਹੀਂ ਨਾ ਮੁੜ ਕੇ ਸਿਰ ਚੜ ਜਾਂਦੀਆਂ ਉਹ ਬੰਦੇ ਨੂੰ ਇਦਾਂ ਇੱਕ ਬੀਬੀਆਂ ਤਿਆਰ ਕਰਕੇ ਰੱਖਦੀਆਂ ਤੂੰ ਪਹਿਲਾਂ ਹੀ ਨਾ ਪਾਂਡੇ ਪੁੰਨੇ ਮਾਂਜਣ ਲੱਗ ਜੀ ਮੁੜ ਕੇ ਸੱਸਾਂ ਸਿਰ ਚੜ ਜਾਂਦੀਆਂ ਨੇ ਮੁੜ ਕੇ ਤੇਰੇ ਤੋਂ ਹੀ ਮਜਵਾਏਗੀ ਸਿੱਧਾ ਹੀ ਜਵਾਬ ਦੇਦੀ ਪਹਿਲਾਂ ਹੀ ਹਰ ਕੋਈ ਬੰਦਾ ਇਦਾਂ ਹੀ ਕਰ ਰਿਹਾ ਹੈ ਇੱਕ ਬੰਦਾ ਮੈਨੂੰ ਮਿਲਿਆ ਮੈਨੂੰ ਕਹਿੰਦਾ ਜੀ ਮੈਂ ਵਿਆਹ ਕਰਾਣਾ ਹੈ ਮੈਂ ਕਿਹਾ ਠੀਕ ਹੈ ਕਹਿੰਦਾ ਮੈਂ ਕਿਹਾ ਘਰ ਘੁਰ ਲੈ ਲੈ ਯਾਰ ਬਾਹਰ ਦੀ ਗੱਲ ਸੀ ਕੈਨੇਡਾ ਦੀ ਮੈਂ ਕਿਹਾ ਘਰ ਲੈ ਲੈ ਉਹ ਕਹਿੰਦਾ ਘਰ ਮੈਂ ਲੈਣਾ ਹੈ ਪਰ ਵਿਆਹ ਕਰਾ ਲਈਏ ਫਿਰ ਲਵਾਂਗੇ ਮੈਂ ਕਿਹਾ ਕਿਉਂ ਕਹਿੰਦਾ ਕੀ ਪਤਾ ਬਣੇਗੇ ਨਾ ਬਣੇ ਮੋੜ ਕੇ ਅੱਧ ਲੈ ਜੂ ਮੇਰਾ ਮੈਂ ਘਰ ਕਹਿੰਦਾ ਸੋਚ ਸਮਝ ਕੇ ਹੀ ਲਵਾਂ ਮੈਂ ਸੋਚਾਂ ਇਹ ਜਦੋਂ ਵਿਆਹ ਹੋਏਗਾ ਤੇ ਛੱਕ ਇਦਾਂ ਵੱਡਾ ਰੱਖ ਕੇ ਤੇ ਫਿਰ ਵਿਆਹ ਹੋਏਗਾ ਕਿੱਦਾਂ ਲਾਈਫ ਚੱਲਣੀ ਹੈ ਪ੍ਰੋਸਾ ਮਾਈਨਸ ਪ੍ਰੋਸਾ ਜ਼ੀਰੋ ਸਾਡਾ ਪ੍ਰੋਸਾ ਜ਼ੀਰੋ ਹੋ ਚੁੱਕਿਆ ਆਪ ਬ੍ਰੇਨ ਦਾ ਟੋਨਿਕ ਹੈ ਪ੍ਰੋਸਾ ਪ੍ਰੋਸਾ ਪਹਿਲਾਂ ਕਰਨਾ ਪੈਂਦਾ ਹੈ 95 ਧੋਖਾ ਦੇ ਜਾਣਗੇ ਪੰਜ ਤੇ ਯਾਰ ਮਿਲਣਗੇ ਪਰ ਤੈਨੂੰ ਪ੍ਰੋਸਾ ਕਰਨਾ ਪੈਣਾ ਹੈ ਬੇਪ੍ਰੋਸਗੀ ਚ ਜ਼ਿੰਦਗੀ ਜਿਓਗੇ ਬੜੇ ਔਖੇ ਹੋਵੋਗੇ ਦੁਖੀ ਰਹਿਆ ਕਰੋਗੇ ਪ੍ਰੋਸਾ ਕਰਨਾ ਸਿੱਖੋ ਪ੍ਰੋਸਾ ਕਿਵੇਂ ਕਰੀਦਾ ਕਿਸੇ ਤੇ ਵਿਸ਼ਵਾਸ ਕਰਨਾ ਸਿੱਖ ਲਓ ਦੋਸਤੋ ਔਰਤ ਜਿਹੜੀ ਹੁੰਦੀ ਹੈ ਨਾ ਉਹਨੂੰ ਤੁਸੀਂ ਰੋਟੀ ਨਾ ਦਿਓ ਉਹਨੂੰ ਕੋਈ ਚੀਜ਼ ਨਾ ਦਿਓ ਲੇਕਿਨ ਛਟ ਘੜੀ ਹੁੰਦੇ ਕੋਲ ਸ਼ਾਮ ਨੂੰ ਬਹਿ ਕੇ ਉਹਦੇ ਦੁੱਖ ਸੁੱਖ ਸੁਣ ਲਓ ਨਾ ਔਰਤ ਖੁਸ਼ ਏ ਉਹਨੂੰ ਕੋਈ ਗਰਜ਼ ਨਹੀਂ ਤੁਹਾਡੇ ਨਾਲ ਕਿਉਂਕਿ ਜਿਹੜੇ ਬੰਦੇ ਔਰਤ ਨੂੰ ਟਾਈਮ ਨਹੀਂ ਦਿੰਦੇ ਫਿਰ ਉਹ ਔਰਤਾਂ ਬਾਹਰ ਦੇ ਬੰਦਿਆਂ ਕੋਲੋਂ ਟਾਈਮ ਲੈਂਦੀਆਂ ਨੇ ਇੱਥੋਂ ਹੀ ਮਸਲੇ ਬਣਦੇ ਨੇ ਤੇ ਔਰਤ ਨੂੰ ਵੀ ਚਾਹੀਦਾ ਹੈ ਕਿ ਉਹ ਮਰਦ ਨੂੰ ਪੂਰਾ ਟਾਈਮ ਦੇਵੇ ਔਰ ਅਗਰ ਉਹ ਪਰੇਸ਼ਾਨ ਹੈ ਤਾਂ ਉਹਨੂੰ ਛੇੜਨਾ ਨਹੀਂ ਚਾਹੀਦਾ ਅਕਸਰ ਔਰਤਾਂ ਵੀ ਇੰਜ ਕਰਦੀ ਨੇ ਕਿ ਜਦੋਂ ਮਰਦ ਪਰੇਸ਼ਾਨ ਹੁੰਦਾ ਹੈ ਉਦੋਂ ਸੋਦੇ ਵੀ ਉਹਨੂੰ ਜ਼ਿਆਦਾ ਹੀ ਦੱਸ ਦਿਆਨ ਤਾਂ ਕਿ ਹੋਰ ਪਰੇਸ਼ਾਨ ਹੋ ਜਾਵੇ ਉਹ ਬਲੱਡ ਪ੍ਰੈਸ਼ਰ ਦਾ ਮਰੀਜ਼ ਹੋ ਜਾਵੇ ਔਰਤ ਤੇ ਮਰਦ ਨੂੰ ਇੱਕ ਜੋਟੋ ਕੇ ਚੱਲਣਾ ਚਾਹੀਦਾ ਔਰ ਇੱਕ ਤਾਵਨ ਨਾਲ ਚੱਲਣਾ ਚਾਹੀਦਾ ਇੱਕ ਦੂਸਰੇ ਤੇ ਇਤਮਾਤ ਕਰਨਾ ਚਾਹੀਦਾ ਔਰ ਇੱਕ ਤਰੀਕੇਕਾਰ ਪ੍ਰਾਪਰ ਹੁੰਦਾ ਜਿੰਦੇ ਵਿੱਚ ਤੁਸੀਂ ਚੱਲਣਾਂ ਦਾ ਖੈਰ ਇਸ ਵੀਡੀਓ ਦੇ ਬਾਰੇ ਤੁਹਾਡੀ ਕੀ ਰਾਏ ਦੋਸਤੋ ਕਮੈਂਟ ਜ਼ਰੂਰ ਕਰਿਓ ਇਸ ਨਾਲ ਇਜਾਜ਼ਤ ਚਾਹਾਂਗੇ ਅੱਲਾਹ ਹਾਫਿਜ਼